ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਆ ਜੋ ਕਹਿ ਦਿੰਦੇ ਨੇ ਵੀ ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ ਪਰ ਉੱਠਿਆ ਨਹੀਂ ਜਾਂਦਾ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਆਲਸ ਘੇਰਾ ਪਾ ਲੈਂਦਾ ਹੈ, ਨੀਂਦ ਜ਼ੋਰ ਪਾਉਂਦੀ ਆ। ਤਾਂ ਫਿਰ ਅੱਜ ਦੀ ਵੀਡੀਓ ਨੂੰ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹ ਨੁਕਤੇ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਜਿਨ੍ਹਾਂ ਦੇ ਨਾਲ ਸਾਡਾ ਅੰਮ੍ਰਿਤ ਵੇਲੇ ਉੱਠਣਾ ਆਸਾਨ ਹੋ ਜਾਵੇਗਾ। ਇਹ ਨੁਕਤਿਆਂ ਨੂੰ ਅਪਣਾ ਕੇ ਸਾਡਾ ਖੁਦ ਦਾ ਮਨ ਕਰੇਗਾ ਵੀ ਅਸੀਂ ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੀਏ ਅਤੇ ਕਦੇ ਵੀ ਨਾਗਾ ਨਹੀਂ ਪਵੇਗਾ, ਸਾਡਾ amritvela ਪੱਕਾ ਹੋ ਜਾਵੇਗਾ। ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਬੜੀ ਹੀ ਆਸਾਨੀ ਦੇ ਨਾਲ ਉੱਠ ਪਾਵਾਂਗੇ, ਕੁਝ ਵੀ ਔਖਾ ਨਹੀਂ ਲੱਗੇਗਾ। ਤਾਂ ਸੰਗਤ ਜੀ, ਆਓ ਫਿਰ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਿਓ ਜੀ ਅਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਸਾਧ ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਕਿ ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਕਿਉਂ ਜ਼ਰੂਰੀ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਜ਼ਰੂਰੀ ਕੀਤਾ ਹੈ, ਲਾਜ਼ਮੀ ਕੀਤਾ ਹੈ। ਪਰ ਫਿਰ ਵੀ ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਐਸੇ ਨੇ ਜੋ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠ ਪਾਉਂਦੇ। ਕਹਿੰਦੇ ਨੇ ਕਿ ਸਾਡੇ ਕੋਲੋਂ ਉੱਠਿਆ ਨਹੀਂ ਜਾਂਦਾ। ਪਤਾ ਕਿਉਂ ਨਹੀਂ ਉੱਠਿਆ ਜਾਂਦਾ? ਕਿਉਂਕਿ ਜਦੋਂ ਵੀ ਆਪਾਂ ਕਿਸੇ ਚੰਗੇ ਪਾਸੇ ਲੱਗਣਾ ਹੋਵੇ ਨਾ, ਫਿਰ ਰਸਤੇ ਦੇ ਵਿੱਚ ਰੁਕਾਵਟਾਂ ਬਹੁਤ ਆਉਂਦੀਆਂ ਨੇ। ਜਿਵੇਂ ਤੁਸੀਂ ਆਪਣੇ ਦੁਨਿਆਵੀ ਕੰਮਾਂ ਧੰਦਿਆਂ ਦੀ ਗੱਲ ਕਰ ਲਓ, ਆਪਾਂ ਦੁਨਿਆਵੀ ਕੰਮ ਧੰਦੇ ਕਰਦਿਆਂ ਹੋਇਆਂ ਜਦੋਂ ਵੀ ਕੋਈ ਚੰਗਾ ਕੰਮ ਕਰਦੇ ਹਾਂ, ਆਪਣੇ ਕਾਰੋਬਾਰ ਦੀ ਗੱਲ ਹੀ ਲਾ ਲਓ, ਕੋਈ ਨਵਾਂ ਕਾਰੋਬਾਰ ਸ਼ੁਰੂ ਕੀਤਾ ਤਾਂ ਉਹ ਰਸਤੇ ਦੇ ਵਿੱਚ ਕਿੰਨੀਆਂ ਰੁਕਾਵਟਾਂ ਆਉਂਦੀਆਂ ਨੇ। ਕੁਝ ਲੋਕ ਐਸੇ ਹੁੰਦੇ ਨੇ ਜੋ ਸਾਡੀ ਹਿੰਮਤ ਨੂੰ ਤੋੜਨਾ ਚਾਹੁੰਦੇ ਆ ਵੀ ਨਾ ਭਾਈ, ਤੂੰ ਇਹ ਕੰਮ 'ਚ ਨਾ ਪਵੀਂ, ਇਹ ਕੰਮ 'ਚ ਤਾਂ ਬਹੁਤ ਘਾਟਾ ਹੈ, ਫਲਾਣੇ ਨੂੰ ਬਹੁਤ ਘਾਟਾ ਪੈ ਗਿਆ ਸੀ, ਫਲਾਣੇ ਨੂੰ ਬੜਾ ਨੁਕਸਾਨ ਹੋਇਆ ਸੀ। ਭਾਵ ਕਿ ਤੁਹਾਡੀ ਹਿੰਮਤ ਤੋੜਨ ਵਾਲੇ ਮਨੁੱਖ ਆ ਜਾਂਦੇ ਨੇ ਤੇ ਹਿੰਮਤ ਤੋੜਨਾ ਚਾਹੁੰਦੇ ਆ, ਸਾਨੂੰ ਉਸ ਕੰਮ ਤੋਂ ਪਿੱਛੇ ਹਟਾਉਣਾ ਚਾਹੁੰਦੇ ਆ। ਪਰ ਜਿਹੜੇ ਮਨੁੱਖ ਉਦਮੀ ਹੁੰਦੇ ਨੇ, ਮਿਹਨਤੀ ਹੁੰਦੇ ਨੇ, ਜਿਨ੍ਹਾਂ ਨੇ ਆਪਣੇ ਮਨ ਦੇ ਵਿੱਚ ਪੱਕਾ ਇਰਾਦਾ ਬਣਾਇਆ ਹੋਵੇ, ਉਹ ਕਿਸੇ ਦੇ ਰੋਕਿਆਂ ਨਹੀਂ ਰੁਕਦੇ, ਕਿਸੇ ਦੇ ਹਟਾਇਆਂ ਪਿੱਛੇ ਨਹੀਂ ਹਟਦੇ, ਬਲਕਿ ਉਹਨਾਂ ਵਿਰੋਧੀਆਂ ਦੀਆਂ ਉਹਨਾਂ ਗੱਲਾਂ ਨੂੰ ਪੋਜ਼ੀਟਿਵ ਤਰੀਕੇ ਦੇ ਨਾਲ ਲੈਂਦੇ ਨੇ। ਜੇ ਕੋਈ ਕਹਿੰਦਾ ਆ ਵੀ ਕੰਮ ਦੇ ਵਿੱਚ ਫਲਾਣੇ ਨੂੰ ਘਾਟਾ ਪਿਆ ਆ, ਤਾਂ ਉਹ ਉਸ ਘਾਟੇ ਦੇ ਉੱਤੇ ਕੰਮ ਕਰਦੇ ਨੇ ਵੀ ਜਿਨ੍ਹਾਂ ਦੇ ਘਾਟੇ ਬਾਰੇ ਇਹ ਗੱਲ ਕਰ ਰਹੇ ਨੇ, ਉਹਨਾਂ ਨੂੰ ਘਾਟਾ ਪਿਆ ਕਿਉਂ ਆ। ਉਹ ਆਪਣੇ ਆਪ ਨੂੰ ਹੋਰ ਤਿਆਰ ਕਰ ਲੈਂਦੇ ਜੋ ਵੀ ਆਪਣੇ ਅੰਦਰ ਦੀਆਂ ਕਮੀਆਂ ਕਮਜ਼ੋਰੀਆਂ ਹੁੰਦੀਆਂ ਨੇ, ਉਹਨਾਂ ਨੂੰ ਪੂਰੀਆਂ ਕਰਕੇ ਫਿਰ ਤੋਂ ਕੋਸ਼ਿਸ਼ ਕਰਦੇ ਨੇ ਅਤੇ ਆਪਣੇ ਕੰਮਕਾਰ ਦੇ ਵਿੱਚ ਜ਼ਰੂਰ ਕਾਮਯਾਬ ਹੁੰਦੇ ਨੇ। ਉਹਨਾਂ ਦੇ ਕਾਮਯਾਬ ਹੋਣ ਦੇ ਪਿੱਛੇ ਸਭ ਤੋਂ ਵੱਡੀ ਵਜ੍ਹਾ ਹੁੰਦੀ ਆ ਉਹਨਾਂ ਦਾ ਪੱਕਾ ਇਰਾਦਾ। ਜੋ ਉਹਨਾਂ ਦਾ ਇਰਾਦਾ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਡੋਲਿਆ ਨਹੀਂ, ਉਹ ਡਗਮਗਾਏ ਨਹੀਂ। ਬਸ ਉਸੇ ਹੀ ਤਰ੍ਹਾਂ ਅੰਮ੍ਰਿਤ ਵੇਲਾ ਹੈ। ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ ਨਾ, ਤਾਂ ਸਾਡੇ ਜਿਹੜੇ ਅੰਦਰ ਦੇ ਔਗਣ ਨੇ, ਸਾਡੇ ਵਿਸ਼ੇ ਵਿਕਾਰ ਨੇ, ਸਾਡੇ ਅੰਦਰ ਜਿਹੜੇ ਚੋਰ ਬੈਠੇ ਨੇ, ਉਹ ਸਾਡੇ ਮਨ ਦੇ ਉੱਤੇ ਹਾਵੀ ਹੋ ਜਾਂਦੇ ਨੇ। ਉਹ ਕਹਿੰਦੇ ਆ ਵੀ ਨਾ, ਇਹਨੂੰ ਚੰਗੇ ਪਾਸੇ ਨਹੀਂ ਲੱਗਣ ਦੇਣਾ, ਇਹ ਜੇ ਅੰਮ੍ਰਿਤ ਵੇਲੇ ਉੱਠਣ ਲੱਗ ਗਿਆ, ਨਾਮ ਜਪਣ ਲੱਗ ਗਿਆ, ਤਾਂ ਫਿਰ ਸਾਡੀ ਮਨਮਰਜ਼ੀ ਨਹੀਂ ਚੱਲਣੀ। ਇਸ ਕਰਕੇ ਉਹ ਉਸ ਨੂੰ ਰੋਕਦੇ ਨੇ ਤੇ ਸਾਡੇ ਉੱਤੇ ਹਾਵੀ ਹੋ ਜਾਂਦੇ ਨੇ। ਆਲਸ ਬਣ ਕੇ, ਨੀਂਦ ਬਣ ਕੇ ਸਾਨੂੰ ਸਵਾਉਣਾ ਚਾਹੁੰਦੇ ਨੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਸੁੱਤਾ ਰਵੇ, ਉੱਠੇ ਨਾ, ਕਿਉਂਕਿ ਪਤਾ ਹੈ ਜਦੋਂ ਇਹ ਉੱਠ ਪਿਆ ਤਾਂ ਇਹਦਾ ਭਲਾ ਹੋ ਜਾਣਾ ਹੈ, ਇਹਨੇ ਨਿਤਨੇਮੀ ਬਣ ਜਾਣਾ ਹੈ, ਇਹਨੇ ਸਾਨੂੰ ਕੰਟਰੋਲ ਵਿੱਚ ਕਰ ਲੈਣਾ ਹੈ। ਸੋ ਆਪਾਂ ਉਸ ਸਫਲ ਇਨਸਾਨ ਦੇ ਵਾਂਗ ਆਪਣਾ ਇਰਾਦਾ ਡੋਲਣ ਨਹੀਂ ਦੇਣਾ, ਪੱਕੇ ਇਰਾਦੇ ਦੇ ਨਾਲ ਕੋਸ਼ਿਸ਼ ਕਰਨੀ ਆ, ਤਾਂ ਦੇਖਣਾ ਜ਼ਰੂਰ ਉੱਠ ਪਾਵਾਂਗੇ। ਇਹਦੇ ਲਈ ਨਾ ਆਹ ਦੋ ਤਿੰਨ ਗੱਲਾਂ ਨੂੰ ਯਾਦ ਕਰ ਲਓ, ਇਹਨਾਂ ਦੇ ਵਿੱਚ ਸੁਧਾਰ ਕਰ ਲਓ। ਪਹਿਲੀ ਤਾਂ ਆਪਣੀ ਸੰਗਤ, ਸਾਡੀ ਸੰਗਤ ਦਾ ਸਾਡੇ ਉੱਤੇ ਬਹੁਤ ਅਸਰ ਪੈਂਦਾ ਹੈ। ਜੇ ਹੁਣ ਸਾਡੀ ਸੰਗਤ ਹੀ ਕਿਸੇ ਦੀ ਚੁਗਲੀ ਨਿੰਦਿਆ ਕਰਨ ਵਾਲੀ ਆ, ਕੋਈ ਫਿਲਮਾਂ ਨਾਟਕਾਂ ਦੀਆਂ ਗੱਲਾਂ ਕਰਨ ਵਾਲੀ ਆ, ਫਿਰ ਕਦੇ ਉਹ ਸੰਗਤ ਦੀ ਰੰਗਤ ਸਾਡੇ ਤੇ ਵੀ ਆਉਣੀ ਆ। ਇਸ ਕਰਕੇ ਆਪਣੀ ਸੰਗਤ ਨੂੰ ਸਭ ਤੋਂ ਪਹਿਲਾਂ ਚੈੱਕ ਕਰੋ, ਚੰਗੀ ਸੰਗਤ ਕਰੋ, ਗੁਰਮੁਖ ਪਿਆਰਿਆਂ ਦੀ ਸੰਗਤ ਕਰੋ, ਜਿਨ੍ਹਾਂ ਦੇ ਮੁਖ ਵਿੱਚੋਂ ਸਾਨੂੰ ਨਾਮ ਦੀ ਗੱਲ ਸੁਣਨ ਨੂੰ ਮਿਲੇ, ਅੰਮ੍ਰਿਤ ਵੇਲੇ ਦੀ ਗੱਲ ਸੁਣਨ ਨੂੰ ਮਿਲੇ, ਸਾਡੇ ਗੁਰੂ ਦੀ gurbani ਦੀ ਗੱਲ ਸੁਣਨ ਨੂੰ ਮਿਲੇ। ਜਦੋਂ ਇਹਨਾਂ ਗੁਰਮੁਖ ਪਿਆਰਿਆਂ ਦੀ ਸੰਗਤ ਕਰਾਂਗੇ ਤਾਂ ਸਾਡਾ ਮਨ ਆਪਣੇ ਆਪ ਹੀ ਗੁਰੂ ਵਾਲੇ ਪਾਸੇ ਹੋ ਜਾਵੇਗਾ, ਕਿਉਂਕਿ ਸੰਗਤ ਦਾ ਸਾਡੇ ਮਨ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ। ਇਸ ਕਰਕੇ ਚੰਗੇ ਲੋਕਾਂ ਦੇ ਨਾਲ ਮੇਲ ਮਿਲਾਪ ਰੱਖਣਾ ਹੈ, ਚੰਗੇ ਵਿਚਾਰ ਸੁਣਨੇ ਪੜ੍ਹਨੇ ਆ, ਤਾਂ ਜੋ ਸਾਡਾ ਮਨ ਚੰਗੇ ਪਾਸੇ ਲੱਗ ਸਕੇ। ਉਸ ਤੋਂ ਬਾਅਦ ਇਹ ਦੂਸਰਾ ਨੁਕਤਾ ਹੈ ਕਿ ਜਦੋਂ ਸਾਡਾ ਮਨ ਅੜੀ ਕਰੇ ਤਾਂ ਤੁਸੀਂ ਮਨ ਤੋਂ ਵੀ ਵੱਧ ਜਿੱਦੀ ਬਣ ਜਾਓ। ਮਨ ਕਹੇਗਾ ਵੀ ਨਹੀਂ, ਅੱਜ ਨਹੀਂ ਉੱਠਣਾ, ਕੱਲ੍ਹ ਉੱਠਾਂਗੇ। ਤੁਸੀਂ ਕਹੋ ਨਾ, ਮੈਂ ਤਾਂ ਅੱਜ ਹੀ ਉੱਠਣਾ ਹੀ ਉੱਠਣਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਗੱਲ ਸਾਨੂੰ ਸਾਫ਼ ਸਪਸ਼ਟ ਸਮਝਾਈ ਆ ਕਿ ਮਨ ਜੀਤੇ ਜਗ ਜੀਤ। ਜੇ ਇਸ ਸੰਸਾਰ ਨੂੰ ਜਿੱਤਣਾ ਹੈ ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਮਨ ਨੂੰ ਜਿੱਤਣਾ ਪੈਣਾ ਹੈ। ਤਾਂ ਇਹ ਮਨ ਜਦੋਂ ਵੀ ਸਾਡੇ ਤੇ ਹਾਵੀ ਹੁੰਦਾ ਹੈ, ਆਪਣੀਆਂ ਗੱਲਾਂ ਮਨਵਾਉਣ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਮਨ ਹੀ ਕਹਿੰਦਾ ਹੈ ਵੀ ਨਹੀਂ, ਸੁੱਤਾ ਰਹੇ, ਮਨ ਭਰਿਆ ਨਹੀਂ ਆ, 5 ਮਿੰਟ ਹੋਰ ਸੌਂ ਲਏ, 5 ਮਿੰਟ ਹੋਰ।
5-5 ਮਿੰਟ ਕਰਕੇ ਹੀ ਆਪਾਂ ਆਪਣਾ ਕੀਮਤੀ ਵੇਲਾ ਗਵਾ ਲੈਂਦੇ ਆ। ਤਾਂ ਮਨ ਦੇ ਨਾਲ ਅੜੀ ਕਰੋ ਵੀ ਨਾ, ਤੇਰੇ ਆਖੇ ਨਹੀਂ ਲੱਗਣਾ, ਤੈਨੂੰ ਮੇਰੇ ਮੁਤਾਬਿਕ ਚੱਲਣਾ ਪੈਣਾ ਹੈ। ਮੈਂ ਤਾਂ ਅੱਜ ਉੱਠਾਂਗਾ ਤੇ ਉੱਠ ਕੇ ਰਵਾਂਗਾ, ਉੱਠ ਕੇ ਆਪਣੇ ਪਰਮਾਤਮਾ ਦਾ ਨਾਮ ਜਪਾਂਗਾ। ਆਪਣੇ ਮਨ ਦੇ ਵਿੱਚ ਇਹ ਗੱਲਾਂ ਭਰ ਲਓ ਕਿ ਮਨਾ, ਜੇ ਚੰਗੀ ਜ਼ਿੰਦਗੀ ਚਾਹੀਦੀ ਆ ਫਿਰ ਅੰਮ੍ਰਿਤ ਵੇਲੇ ਉੱਠਣਾ ਪੈਣਾ ਹੈ, ਜੇ ਗੁਰੂ ਦੀ ਖੁਸ਼ੀ ਚਾਹੀਦੀ ਆ ਫਿਰ ਅੰਮ੍ਰਿਤ ਵੇਲੇ ਉੱਠਣਾ ਪੈਣਾ ਹੈ, ਜੇ ਤੰਦਰੁਸਤੀ ਚਾਹੀਦੀ ਆ ਤਾਂ ਵੀ ਅੰਮ੍ਰਿਤ ਵੇਲੇ ਹੀ ਉੱਠਣਾ ਪੈਣਾ ਹੈ। ਜਦੋਂ ਆਪਣੇ ਮਨ ਨੂੰ ਅੰਮ੍ਰਿਤ ਵੇਲੇ ਦੇ ਫਾਇਦੇ ਦੱਸਾਂਗੇ ਫਿਰ ਇਹਨੂੰ ਆਪਣੇ ਆਪ ਹੀ ਅਕਲ ਆ ਜਾਵੇਗੀ। ਮਨ ਤੋਂ ਜੋ ਵੀ ਕੰਮ ਕਰਾਉਣੇ ਆ ਪਹਿਲਾਂ ਆਪਾਂ ਉਹਨੂੰ ਮੈਸੇਜ ਦੇਣਾ ਪੈਂਦਾ ਹੈ। ਮਨ ਦੇ ਵਿੱਚ ਉਹ ਗੱਲਾਂ ਭਰਨੀਆਂ ਪੈਂਦੀਆਂ ਨੇ ਤੇ ਵਾਰ-ਵਾਰ ਭਰਨੀਆਂ ਪੈਂਦੀਆਂ ਨੇ। ਇਸ ਕਰਕੇ ਇਹ ਗੱਲਾਂ ਨੂੰ ਯਾਦ ਦਿਵਾਉਂਦੇ ਰਹਿਣਾ ਵੀ amritvela ਸਾਡੀ ਖੁਸ਼ੀ, ਤੰਦਰੁਸਤੀ, ਤਰੱਕੀ ਦਾ ਖਜ਼ਾਨਾ ਹੈ। ਉਸ ਤੋਂ ਬਾਅਦ ਵੀ ਜੇ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾ ਰਿਹਾ ਤਾਂ ਫਿਰ ਪੂਰਾ ਦਿਨ ਤਾਂ ਸਾਡੇ ਕੋਲ ਹੈ ਹੀ। ਪੂਰੇ ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ ਗੁਰੂ ਅੱਗੇ ਅਰਦਾਸ ਬੇਨਤੀ ਕਰੀਏ। ਅਰਦਾਸ ਬੇਨਤੀ ਕਰਕੇ ਬਾਣੀ ਦੀ ਭੇਟਾ ਰੱਖ ਕੇ ਅਰਦਾਸ ਬੇਨਤੀ ਫੇਰ ਕਰੀਏ। ਜੋ ਵੀ ਬਾਣੀ ਤੁਹਾਨੂੰ ਸਰਲ ਲੱਗਦੀ ਹੈ, ਜਿਹੜਾ ਵੀ ਪਾਠ ਤੁਸੀਂ ਸਰਲ ਤਰੀਕੇ ਦੇ ਨਾਲ ਕਰ ਸਕਦੇ ਹੋ, ਜੋ ਪਾਠ ਕਰਕੇ ਤੁਹਾਨੂੰ ਆਨੰਦ ਆਉਂਦਾ ਹੈ, moolmantar ਜੀ ਦਾ ਜਾਪ ਕਰ ਲਓ, japjisahib ਜੀ ਦੀ ਬਾਣੀ ਪੜ੍ਹ ਲਓ, sukhmanisahib ਜੀ ਦਾ ਪਾਠ ਕਰ ਲਓ, ਜੋ ਵੀ ਤੁਸੀਂ ਕਰ ਸਕਦੇ ਹੋ ਪੂਰਾ ਮਨ ਦੇ ਨਾਲ ਫਿਰ ਗੁਰੂ ਅੱਗੇ ਅਰਦਾਸ ਬੇਨਤੀ ਕਰਨਾ। ਤੇ ਇੱਕ ਗੱਲ ਨਾਲ ਯਾਦ ਵੀ ਰੱਖਣਾ ਵੀ ਜੇਕਰ ਸਵੇਰੇ ਉੱਠਣਾ ਹੈ ਤਾਂ ਰਾਤ ਦਾ ਵੇਲਾ ਸੰਭਾਲਣਾ ਹੈ। ਸਿਰਫ ਰਾਤ ਦਾ ਹੀ ਨਹੀਂ, ਸ਼ਾਮ ਤੋਂ ਲੈ ਕੇ ਰਾਤ ਦਾ ਵੇਲਾ, ਸ਼ਾਮ ਵੇਲੇ ਗੁਰੂ ਘਰੇ ਜਾਣਾ ਸ਼ੁਰੂ ਕਰ ਦਿਓ। ਵੈਸੇ ਤਾਂ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੋਵੇਂ ਵੇਲੇ ਗੁਰੂ ਘਰ ਜਾਣ ਦੇ ਲਈ ਕਿਹਾ ਹੈ, ਪਰ ਜੇ ਦੋਵੇਂ ਵੇਲੇ ਨਹੀਂ ਜਾ ਸਕਦੇ ਤਾਂ ਸ਼ਾਮ ਦੇ ਵੇਲੇ ਗੁਰੂ ਘਰੇ ਜਾਣਾ ਜ਼ਰੂਰ। ਗੁਰੂ ਘਰੇ ਜਾ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਉੱਥੇ gurbani ਦਾ ਪਾਠ ਚੱਲ ਰਿਹਾ ਹੈ, ਕਥਾ ਵਿਚਾਰ ਚੱਲ ਰਹੀ ਆ, ਇੱਕ ਮਨ ਇੱਕ ਚਿੱਤ ਹੋ ਕੇ ਸੁਣਨਾ ਹੈ। ਜੇ ਨਹੀਂ ਚੱਲ ਰਿਹਾ ਫਿਰ ਆਪ ਗੁਰੂ ਦੀ ਹਜ਼ੂਰੀ ਵਿੱਚ ਗੁਰੂ ਦੀ ਗੋਦ ਵਿੱਚ ਬੈਠ ਕੇ ਬਾਣੀ ਪੜ੍ਹਨੀ ਆ। ਭਾਵੇਂ 5 ਮਿੰਟ ਪਾਠ ਕਰ ਲਓ, moolmantar ਜੀ ਦਾ ਜਾਪ ਕਰ ਲੈਣਾ ਜਾਂ choupaisahib ਜੀ ਦੀ ਬਾਣੀ ਪੜ੍ਹ ਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਆਉਣਾ ਕਿ ਪਾਤਸ਼ਾਹ ਮੈਨੂੰ ਮੇਰੇ ਅੰਦਰ ਬੈਠੇ ਇਹਨਾਂ ਚੋਰਾਂ ਤੋਂ ਬਚਾ ਲਓ, ਇਹ ਮੇਰੇ ਤੇ ਬਹੁਤ ਹਾਵੀ ਹੁੰਦੇ ਨੇ, ਮੈਨੂੰ ਚੰਗੇ ਪਾਸੇ ਨਹੀਂ ਲੱਗਣ ਦਿੰਦੇ। ਜੋ ਤੁਹਾਨੂੰ ਚਾਹੀਦਾ ਹੈ ਉਹ ਗੁਰੂ ਤੋਂ ਮੰਗ ਕੇ ਆਉਣਾ। ਤੇ ਸਾਡੀ ਚਾਹਤ amritvela ਹੀ ਹੋਵੇ, ਅੰਮ੍ਰਿਤ ਵੇਲੇ ਦਾ ਨਾਮ ਹੋਵੇ, ਕਿਉਂਕਿ ਇਹ ਦਾਤ ਮਿਲ ਗਈ ਨਾ ਫਿਰ ਮੂੰਹੋਂ ਬੋਲ ਕੇ ਕੁਝ ਨਹੀਂ ਮੰਗਣਾ ਪੈਂਦਾ। ਬਾਕੀ ਸਭ ਸੁੱਖ ਪਦਾਰਥ ਆਪਣੇ ਆਪ ਹੀ ਸਾਡੇ ਘਰ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ। ਸਾਡੇ ਘਰ ਦੀਆਂ ਬਰਕਤਾਂ, ਖੁਸ਼ੀਆਂ ਆਪਣੇ ਆਪ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਗੁਰੂ ਘਰ ਦੇ ਵਿੱਚ ਜਾ ਕੇ gurbani ਦਾ ਪਾਠ ਕਰਕੇ ਗੁਰੂ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਨੀ ਆ। ਜੇ ਹੋ ਸਕੇ ਸੇਵਾ ਕਰੋ। ਜਦੋਂ ਵੀ ਗੁਰੂ ਘਰੇ ਆਪਾਂ ਜਾਣਾ ਹੈ, ਉੱਥੋਂ ਵਾਪਸ ਆਉਣਾ ਹੈ, ਗੁਰੂ ਗੁਰੂ ਕਰਦੇ ਹੀ ਜਾਣਾ ਹੈ ਤੇ ਗੁਰੂ ਗੁਰੂ ਕਰਦੇ ਹੀ ਆਉਣਾ ਹੈ। ਦੇਖਣਾ ਕਿੰਨਾ ਲਾਭ ਫਾਇਦਾ ਮਿਲੇਗਾ। ਉਸ ਤੋਂ ਬਾਅਦ ਘਰੇ ਆਉਂਦਿਆਂ ਸਾਰ rehrassahib ਜੀ ਦਾ ਪਾਠ ਜ਼ਰੂਰ ਕਰਨਾ ਹੈ। ਸੌਣ ਤੋਂ ਪਹਿਲਾਂ ਜੇ ਹੋ ਸਕੇ ਤਾਂ kirtansohila sahib ਜੀ ਦੀ ਬਾਣੀ ਪੜ੍ਹੋ ਜਾਂ ਫਿਰ moolmantar ਜੀ ਦਾ ਜਾਪ ਕਰਕੇ ਸੌਣਾ। ਦਿਨ ਭਰ ਦੀਆਂ ਜੋ ਵੀ ਘਟਨਾਵਾਂ ਨੇ, ਜੋ ਵੀ ਸਾਡੇ ਨਾਲ ਹੋਇਆ ਬੀਤਿਆ, ਉਹਨੂੰ ਯਾਦ ਕਰਨਾ ਹੈ। ਫਿਰ ਜੋ ਵੀ ਮਾੜੇ ਕੰਮ ਅਸੀਂ ਕੀਤੇ ਆ, ਜੋ ਵੀ ਗਲਤੀਆਂ ਸਾਡੇ ਤੋਂ ਹੋਈਆਂ, ਭਾਵੇਂ ਜਾਣੇ ਅਣਜਾਣੇ ਦੇ ਵਿੱਚ ਹੀ ਹੋਈਆਂ ਨੇ, ਉਹਨਾਂ ਦੀ ਮਾਫੀ ਮੰਗਣੀ ਆ ਤੇ ਜੋ ਮਾਲਕ ਨੇ ਸਾਨੂੰ ਦਿੱਤਾ ਹੈ ਉਹਦਾ ਸ਼ੁਕਰਾਨਾ ਕਰਕੇ ਸੌਣਾ ਹੈ। ਰਾਤ ਨੂੰ ਜਲਦੀ ਸੌਣ ਦੀ ਕੋਸ਼ਿਸ਼ ਕਰਨੀ ਆ, 9 ਤੋਂ 10 ਦੇ ਵਿੱਚ, ਤਾਂ ਦੇਖਣਾ ਸਾਨੂੰ amritvela ਜ਼ਰੂਰ ਮਿਲ ਜਾਵੇਗਾ। ਤੇ ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਪੂਰੇ ਚਾਅ ਦੇ ਨਾਲ ਉੱਠਦੇ ਆ, ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਉੱਠਣ ਦਾ ਚਾਅ ਹੁੰਦਾ ਹੈ, ਉੱਠ ਕੇ ਚਾਅ ਦੇ ਨਾਲ ਹੀ ਨਾਮ ਜਪਦੇ ਨੇ, ਉਹਨਾਂ ਨੂੰ ਗੁਰੂ ਦੀ ਕਿਰਪਾ, ਗੁਰੂ ਦੀ ਬਖਸ਼ਿਸ਼ ਜ਼ਰੂਰ ਹਾਸਿਲ ਹੁੰਦੀ ਆ, ਗੁਰੂ ਦੀਆਂ ਖੁਸ਼ੀਆਂ ਜ਼ਰੂਰ ਮਿਲਦੀਆਂ ਨੇ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।